ਦੋਸਤੋ, ਆ ਸਾਡੇ ਖਾਕੀ ਕੱਛੇ ਦੀ ਬੇਅਦਬੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਤੁਸੀਂ ਕੋਈ ਆਮ ਕੱਛਾ ਨਹੀਂ ਪਾੜਿਆ, ਸ਼ੇਰ ਦਾ ਕੱਛਾ ਪਾੜਿਆ, ਸ਼ੇਰ ਦਾ।
ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜਾ ਹੋਊਗਾ ਹੁਣ, ਦੇਖਿਓ ਤੁਸੀਂ।
ਵੈਸੇ ਤਾਂ ਅੱਜ ਕੱਲ੍ਹ ਤੇ ਇਸ ਤੋਂ ਪਹਿਲਾਂ ਦੇ ਵਿਗਿਆਨ ਮੁਤਾਬਕ ਜਿੰਨਾ ਚਿਰ ਨਰ ਮਾਦਾ ਇਕੱਠਾ ਨਹੀਂ ਨਾ ਹੁੰਦੇ, ਓਨਾ ਚਿਰ ਉਤਪਤੀ ਨਹੀਂ ਹੁੰਦੀ, ਜਾਣੀ ਅੱਗੇ ਅੰਸ਼ ਬੰਸ਼ ਨਹੀਂ ਵੱਧਦੀ, ਭਾਵੇਂ ਉਹ ਜਾਨਵਰ ਹੋਵੇ ਜਾਂ ਹੋਵੇ ਉਹ ਵਿਅਕਤੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਬਿਨਾਂ ਪਿਓ ਤੋਂ ਬਣੇ ਸ਼ੇਰ। ਅਰੋੜਾ ਕੁਮਾਰ ਜੀ, ਜੋ ਤੁਸੀਂ ਗੱਲ ਕਰ ਰਹੇ ਹੋ ਨਾ, ਜਿਹੜੇ ਸ਼ੇਰ ਹੁੰਦੇ ਆ ਉਹ ਇਹੋ ਜਿਹੀ ਕੋਈ ਹਿੰਮਤ ਨਹੀਂ ਰੱਖਦਾ ਵੀ ਸ਼ੇਰਾਂ ਨੂੰ ਜਾ ਕੇ ਕੱਛੇ ਪਾ ਦੇਵੇ। ਕੱਛੇ ਕਿਹਨੂੰ ਪੈਂਦੇ ਆ? ਕੱਛੇ ਪੈਂਦੇ ਆ ਬਾਂਦਰਾਂ ਨੂੰ। ਤੇਜ਼ ਬਦਾ ਤੇਜ਼ ਦਿਮਾਗ ਜਿਹੜੇ ਮਦਾਰੀ ਹੁੰਦੇ ਆ ਨਾ, ਉਹ ਡੰਡਾ ਵਿਖਾ ਕੇ ਕੱਛਾ ਪਾ ਦਿੰਦੇ ਆ ਤੇ ਫਿਰ ਤੇਰੇ ਵਾਂਗੂ ਦਰ ਦਰ ਨੱਚਦੇ ਆ ਉਹ ਐਂ ਕਰਕੇ। ਇਹ ਕੱਛੇ ਬਾਂਦਰਾਂ ਨੂੰ ਪੈਂਦੇ ਆ। ਐਵੇਂ ਸ਼ੇਰ ਦੀ ਬਦਨਾਮੀ ਨਾ ਕਰੀ ਜਾਇਆ ਕਰ। ਜਿੱਦਣ ਕਿਤੇ ਸ਼ੇਰ ਆ ਗਿਆ ਨਾ ਬੱਕਰੀਆਂ ਦੇ ਪੈਣ ਵਾਲਿਆਂ ਨੂੰ, ਉਦਣ ਸ਼ੇਰ ਸ਼ੇਰ ਕਰਦਾ ਕਰਦਾ ਸ਼ੇਰ, ਤੂੰ ਸ਼ੇਰ ਕਹਿਣਾ ਜਾਂ ਤਾਂ ਫਿਰ ਸ਼ੇਰ ਆ ਜਾਣਾ ਤੇਰੇ ਨਾਲ ਲੜਨ ਵਾਸਤੇ, ਮੁੜ ਕੇ ਤੂੰ ਲੱਭਣਾ ਨਹੀਂ, ਘੋਰਨਾ ਵੀ ਨਹੀਂ ਤੈਨੂੰ ਲੱਭਣਾ ਹੈਗਾ। ਤੇ ਹੁਣ ਐਵੇਂ ਨਾ ਆਪਦੇ ਆਪ ਚ ਰਿਹਾ ਕਰ, ਸਿਕਿਉਰਿਟੀ ਜਿੰਨੀ ਕੁ ਤੇਰੇ ਕੋਲ ਹੈਗੀ ਬਹੁਤ ਆ। ਸਭ ਤੋਂ ਜ਼ਿਆਦਾ ਮੈਂ ਪੰਜਾਬ ਸਰਕਾਰ ਨੂੰ ਫੁੱਦੂ ਸਮਝਦਾ ਵੀ ਜਿਹੜੀ ਲੋਕਾਂ ਦੇ ਸਿਰਾਂ ਤੋਂ ਟੈਕਸ ਲੈ ਲੈ ਕੇ ਮਹਿੰਗੇ ਭਾਅ ਦੀ ਸਿਕਿਉਰਿਟੀ ਆ, ਇਹੋ ਜਿਹੇ ਜਿਵੇਂ ਮੰਡ ਗੰਦ ਹੋ ਗਿਆ, ਇਹ ਹੋ ਗਿਆ, ਪਹਿਲਾਂ ਤਾਂ ਨਿਬੜ ਗਿਆ ਜੋ ਇਹਨਾਂ ਤੇ ਲਾ ਛੱਡੀ ਆ। ਉਹ ਥਾਣਿਆਂ 'ਚ ਵੰਡੋ, ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋਣ। ਇੱਕ ਇੱਕ ਮਾਮੂਲੀ ਸੱਤ ਇਕਵੰਜਾ ਦੀ ਦਰਖਾਸਤ ਥਾਣਿਆਂ ਦੇ ਵਿੱਚ ਪੰਜ ਪੰਜ ਮਹੀਨੇ ਪਈ ਰਹਿੰਦੀ ਆ, ਪੁਲਿਸ ਦੇ ਕੋਲੋਂ ਨਿਪਟਾਰਾ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਜਿਹੜੀ ਪੁਲਿਸ ਆ ਉਹ ਸਾਰੀ ਇਹੋ ਜਿਹੇ ਨਕਲੀ ਸ਼ੇਰਾਂ ਤੇ ਲਾ ਛੱਡੀ ਆ, ਗਿੱਦੜਾਂ ਤੇ ਲਾ ਛੱਡੀ, ਖੋਤਿਆਂ ਤੇ। ਕਿਉਂਕਿ ਜਿਹੜਾ ਸ਼ੇਰ ਹੋਵੇ ਉਹ ਸੁਰੱਖਿਆ ਥੋੜਾ ਦੇਈਦੀ ਹੁੰਦੀ ਆ ਉਹਨੂੰ। ਸ਼ੇਰ ਤੋਂ ਤਾਂ ਲੋਕ ਡਰਦੇ ਨੌ ਨੌ ਕੋਹ ਦੂਰ ਜਾਂਦੇ ਆ, ਤੇ ਇਹਨੇ ਇਹ ਸ਼ੇਰ ਆ ਤੇ ਸ਼ੇਰਾਂ ਨੂੰ ਖਤਰਾ ਕਿਸ ਗੱਲ ਦਾ? ਤੇ ਐਵੇਂ ਨਾ ਪੰਜਾਬ ਸਰਕਾਰ ਦੇ ਲੋਕਾਂ ਦਾ ਪੈਸਾ ਜਿਹੜਾ ਉਹ ਬਰਬਾਦ ਕਰੀ ਜਾਵੋ। ਧਿਆਨ ਨਾਲ ਸੁਣੋ, ਇਹਨਾਂ ਦੇ ਗੰਨ ਗੁੰਨਮੈਨ ਵਾਪਸ ਲਓ, ਇਹਨਾਂ ਦਾ ਦਿਮਾਗ ਆਵੇ ਟਿਕਾਣੇ ਤੇ ਇਹ ਬਕਵਾਸ ਕਰਨੋਂ ਹਟਣ। ਹਿੰਦੂ, ਸਿੱਖ, ਸਾਰੀਆਂ ਕੌਮਾਂ ਜਿਹੜੀਆਂ ਹੈਗੀਆਂ ਉਹ ਭੈਣ ਭਰਾ, ਭਰੱਪਾ, ਚਾਚੀਆਂ, ਤਾਈਆਂ, ਮਾਤਾਵਾਂ। ਇਹਨਾਂ ਵਾਂਗੂ ਗੰਦ ਬਕਣ ਦਾ ਕੋਈ ਇਹਨਾਂ ਨੂੰ ਅਧਿਕਾਰ ਨਹੀਂ ਹੈਗਾ, ਨਾ ਇਹ ਇਹਨਾਂ ਤੇ ਰੋਕ ਲੱਗੇ। ਰੋਕ ਹੀ ਉਦੋਂ ਤੱਕ ਲੱਗਣੀ ਆ ਜਿੰਨਾ ਚਿਰ ਪੰਜਾਬ ਸਰਕਾਰ, ਦੁਬਾਰਾ ਰਿਪੀਟ ਕਰਦਾ ਵੀ ਇਹਨਾਂ ਸ਼ੇਰਾਂ ਦੇ ਜਿਹੜੇ ਸ਼ੇਰ ਆ ਨਾ, ਇਹਨਾਂ ਦੀ ਸਿਕਿਉਰਿਟੀ ਵਾਪਸ ਨਹੀਂ ਨਾ ਹੁੰਦੀ, ਓਨਾ ਚਿਰ ਇਹ ਗਿੱਦੜ ਨਹੀਂ ਬਣਨਗੇ। ਸ਼ੇਰ ਦਾ ਕੱਛਾ ਪਾੜਤਾ, ਉਹ ਕੰਜਰਾ, ਸ਼ੇਰ ਨੂੰ ਕੱਛਾ ਪਾਉਣ ਦੀ ਜੁਰਤ ਕੌਣ ਰੱਖਦਾ? ਕੱਛੇ ਬਾਂਦਰਾਂ ਨੂੰ ਪੈਂਦੇ ਹੁੰਦੇ ਆ। ਬਾਂਦਰ ਦਾ ਪਾਟਿਆ ਹੁਣ ਆਰਾਮ ਨਾਲ ਗੱਲ ਕਰਿਆ ਕਰ, ਬਿਆਨ ਦੇਣ ਤੋਂ ਪਹਿਲਾਂ ਸੋਚ ਲਿਆ ਕਰ। ਪੰਜਾਬ ਸਰਕਾਰ ਨੂੰ ਲੱਖ ਲਾਹਨਤ ਆ ਜਿਹੜੀ ਲੋਕਾਂ ਦੇ ਟੈਕਸਾਂ ਤੋਂ ਫਿਰ ਮੁੜ ਤੋਂ ਇਹਨਾਂ ਨੂੰ ਸ਼ੇਰਾਂ ਨੂੰ ਗਨਮੈਨ ਦਿੱਤੇ ਹੋਏ ਆ, ਲੱਖ ਫਿਟੇ ਮੂੰਹ ਇਹੋ ਜਿਹੇ ਸ਼ੇਰ ਦਾ। ਤੇ ਨਾਲੇ ਲੈਟਰਿਨ ਸਲਿਆ ਗਿੱਟਿਆਂ 'ਚ ਪੈਂਦੀ ਤੇਰੀ, ਛੱਡ ਕੇ ਲਿਖ ਕੇ ਦੇਖ, ਮੈਨੂੰ ਗਨਮੈਨ ਨਹੀਂ ਚਾਹੀਦੇ। ਲਿਖ, ਸਵੇਰੇ ਇੰਟਰਵਿਊ ਪਾ, ਸਾਰੇ ਵਾਪਸ ਮੇਰੇ ਹੋਣੇ ਚਾਹੀਦੇ ਗਨਮੈਨ। ਤੂੰ ਸ਼ੇਰ ਕਹਿਣਾ, ਜੇ ਤੂੰ ਭੇੜੀਆ ਬਣ ਕੇ ਵੀ ਬਿਆਨ ਦੇ ਜੇ ਤੇ ਮੈਨੂੰ ਕਹਿ ਦੀ। ਤੇ ਇਹ ਗੱਲ ਹੁਣ ਚੰਗੀ ਤਰ੍ਹਾਂ ਨੋਟ ਕਰ ਲਓ ਵੀ ਟੈਕਸ ਅਸੀਂ ਜਨਤਾ ਭਰੀਏ ਤੇ ਗਨਮੈਨ ਤੁਸੀਂ ਲਓ, ਇਹ ਹੁਣ ਭੁੱਲ ਜਾਓ। ਜੇ ਸ਼ੇਰਾਂ ਤੇ ਸ਼ੇਰ ਬਣ ਕੇ ਸਿੱਧਾ ਹੋ, ਤੇ ਜੇ ਸ਼ੇਰਾਂ ਨੂੰ ਕੱਛੇ, ਸ਼ੇਰ ਦਾ ਕੱਛਾ ਪਾੜਤਾ, ਉਹ ਸ਼ੇਰ ਦੀ ਬੁੰਡ ਪਾੜਦੇ ਹੁੰਦੇ ਅਗਲੇ ਵਿਗਿਆਨੀ, ਪਿੰਜਰਿਆਂ 'ਚ ਬੰਦ ਕਰਦੇ ਆ ਉਹਨਾਂ ਨੂੰ। ਤੂੰ ਚੱਕ ਕੇ ਇਹੋ ਜਿਹੇ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਾਈ ਜਾਂਦਾ ਹੈ, ਤੈਨੂੰ ਕੁਝ ਸੋਚਣਾ ਚਾਹੀਦਾ। ਤੈਨੂੰ ਅੱਗ ਲਾਈ ਬੈਠੇ ਤੁਸੀਂ ਦੋ ਚਾਰ ਬੰਦੇ ਤੁਸੀਂ, ਮੁੜ ਕੇ ਕਹਿੰਦੇ ਹਮਲਾ ਕਿਸੇ ਤੇ, ਕੋਈ ਕੋਲ ਦੀ ਵੀ ਲੰਘ ਜਾਂਦਾ ਤੇ ਜਾ ਕੇ ਲੈਟਰਿਨ 'ਚ ਵੜ ਜਾਂਦਾ, ਹਮਲਾ ਹੋ ਗਿਆ ਮੇਰੇ ਤੇ, ਮਾਰਤਾ। ਜਿਨ੍ਹਾਂ ਨੂੰ ਅਗਲਿਆਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਮਾਰਨਾ ਹੁੰਦਾ, ਇਹਦਾ ਪਤਾ ਹੀ ਨਹੀਂ ਲੱਗਣ ਦਿੰਦੇ। ਵੀਹ ਵੀਹ ਸਿਕਿਉਰਿਟੀ ਗਾਰਡਾਂ 'ਚ ਵੀ ਮਾਰ ਦਿੰਦੇ ਆ। ਤੇ ਤੂੰ ਕਿਹੜੀ ਗੱਲ ਦੇ ਵਿੱਚ ਪੈ ਕੇ ਤੇ ਸ਼ੇਰ ਦਾ ਕੱਛਾ ਪਾੜਦਾ? ਸ਼ੇਰ ਦਾ ਕੱਛਾ ਨਹੀਂ, ਉਹੀ ਪਾੜਦੀ ਹੁੰਦੀ ਆ। ਇਸ਼ਾਰੇ ਨਹੀਂ ਸਮਝੀ ਜੋ ਲੋਕੋ। ਜੇ ਕਿਸੇ ਦੇ ਗੋਡੇ ਗਿੱਟੇ ਲੱਗ ਗਈ ਹੋਵੇ, ਮੈਂ ਹਿੰਦੂ, ਸਿੱਖ, ਮੁਸਲਮਾਨ, ਮੈਂ ਵੀ ਸਿੱਖ, ਸਾਰਿਆਂ ਤੋਂ, ਭੈਣ ਭਰਾਵਾਂ ਤੋਂ ਮਾਫੀ ਚਾਹੁੰਦਾ ਇਨਸਾਨੀਅਤ ਤੋਂ, ਪਰ ਇਹੋ ਜਿਹੇ ਕੁੱਤੇ ਬੰਦਿਆਂ ਨੂੰ ਮੈਂ ਕਹਿੰਦਾ ਵੀ ਨਕੇਲ ਪਾਉਣੀ ਚਾਹੀਦੀ ਜਿਹੜੇ ਪਾੜ ਪਾਉਂਦੇ ਹੈਗੇ ਆ। ਜਿਵੇਂ ਤੂੰ ਲੋਕਾਂ ਦੇ ਝੰਡੇ ਬੋਲਦਾ ਮਾੜਾ, ਉਵੇਂ ਤੇਰੇ ਕੱਛੇ ਨੂੰ, ਤੇ ਕੱਛੇ ਤੋਂ ਹਲਕਤ ਆਈ। ਕੱਛੇ ਦੀ ਕੀ ਬੇਅਦਬੀ ਹੁੰਦੀ ਹੈ? ਤੈਨੂੰ ਪਤਾ ਕੱਛਾ ਕਿਸ ਕੰਮ ਆਉਂਦਾ? ਕੱਛੇ ਦੀ ਤਾਂ ਪਹਿਲਾਂ ਹੀ ਬੇਅਦਬੀ ਆ, ਉਹ ਕੱਛਾ ਕਰ ਕੀ ਰਿਹਾ ਹੁੰਦਾ ਤੈਨੂੰ ਪਤਾ ਨਹੀਂ। ਹੁਣ ਮੈਂ ਸਕਰੀਨ ਤੇ ਨਾ ਲਵਾਂ ਕੱਛੇ ਦੀ ਡਿਊਟੀ ਕੀ ਆ, ਉਹ ਕੱਛਾ ਕੀ ਕਰਦਾ ਪਿਆ। ਇਹ ਤਾਂ ਦੇਖ, ਕੱਛੇ ਦੀ ਬੇਅਦਬੀ ਕੀ, ਜਿਹੜਾ ਹੋਇਆ ਹੀ ਕੱਛਾ, ਉਹ ਪਹਿਲਾਂ ਪਿਆ ਪਿਆ ਹੀ ਕਿਹੜੀ ਜਗ੍ਹਾ ਤੇ ਆ, ਉੱਥੇ ਉਹਦੀ ਇੱਜ਼ਤ ਹੀ ਕੀ ਆ ਜਿਹੜਾ ਕੱਛਾ। ਬਹੁਤਾ ਨਹੀਂ ਬੋਲਣਾ ਹੁਣ, ਮੇਰੇ ਕੋਲ ਟਾਈਮ ਘੱਟ ਆ। ਇਹੋ ਜਿਹੇ ਮੈਂ ਮਸਾਂ ਹੀ ਟਾਈਮ ਕੱਢਦਾ ਇਹੋ ਜਿਹਾ ਥੋੜ੍ਹਾ ਜਿਹਾ ਜਵਾਬ ਦੇਣ ਲਈ। ਸਤਿ ਸ਼੍ਰੀ ਅਕਾਲ।